ਨੋਟ: ਇਸ ਮੌਕੇ ਤੇ ਪੰਜਾਬ ਦੇ ਮਸ਼ਹੂਰ ਕਲਾਕਾਰ ਗੁਰਮੇਲ ਅਖਤਰ ਵੀ ਪਹੁੰਚ ਰਹੇ ਹਨ।
ਸਤਿ ਸ਼੍ਰੀ ਅਕਾਲ ਜੀ। ਅੱਜ 10 ਜਨਵਰੀ 2026 ਸ਼ਨੀਵਾਰ ਦਾ ਦਿਨ ਆ ਤੇ ਆ ਠੀਕ 2019 ਦੀ ਦਸੰਬਰ ਜਾਂ 20 ਦੀ ਸ਼ੁਰੂਆਤ ਜਨਵਰੀ ਦੇ ਵਿੱਚ ਇੱਕ ਆਵਾਕਾਡੋ ਦਾ ਬੂਟਾ ਲਾਇਆ ਸੀ ਅਸੀਂ। ਇਹ ਬੂਟਾ ਦਿੱਤਾ ਸੀਗਾ ਸਿੰਘ ਐਗਰੋ ਨਰਸਰੀ ਵਾਲੇ ਵੀਰ ਹਰਮਨਪ੍ਰੀਤ ਸਿੰਘ ਝੰਡ ਨੇ ਤੇ ਇਹ ਅਸਲ 'ਚ ਲਾਇਆ ਸੀ ਅਸੀਂ, ਡੈਡੀਕੇਟ ਕੀਤਾ ਸੀ ਇੱਕ USA ਰਹਿੰਦੇ ਭੈਣ ਜੀ ਕਿਰਨਜੀਤ ਕੌਰ, ਤੇ ਉਹਨਾਂ ਨੂੰ ਡੈਡੀਕੇਟ ਕੀਤਾ। ਤੇ ਲਓ ਭੈਣ ਜੀ, ਬੂਟਾ ਹੁਣ ਵਧ ਫੁੱਲ ਗਿਆ ਆ। ਬੜੀ ਮਿਹਨਤ ਨਾਲ ਗੁਰਬਖਸ਼ ਸਿੰਘ ਨੇ ਇਹਨੂੰ ਬਚਾ ਕੇ ਰੱਖਿਆ ਤੇ ਇਹਨੂੰ ਪਹਿਲਾ ਫਰੂਟ ਐਵਾਕਾਡੋ ਦਾ ਆ ਗਿਆ। ਕੁਛ ਹੋਰ ਵੀ ਪੈ ਰਹੀਆਂ ਡੋਡੀਆਂ ਆ, ਜਿਸ ਤਰ੍ਹਾਂ ਆ ਦੇਖੋ, ਆ ਵੀ ਆ ਜਿਹੜੇ ਆ, ਇਹ I think fruit ਹੀ ਆ ਸਾਰੇ। ਸੋ ਇਹਨੂੰ ਇਸ ਵਾਰ ਵੈਸੇ ਮੰਨਿਆ ਜਾਂਦਾ ਇਹਨੂੰ 7 ਕੁ ਸਾਲ ਬਾਅਦ ਫਰੂਟ ਆਊਗਾ, ਕਿਉਂਕਿ ਜਿਹੜਾ ਹਰਮਨ ਦੇ ਘਰ ਲੱਗਾ ਹੋਇਆ ਐਵਾਕਾਡੋ, ਉਹਨੂੰ ਵੀ 7 ਸਾਲ ਬਾਅਦ ਫਰੂਟ ਆਇਆ ਸੀ। ਤੇ ਜਿਹੜੇ ਹੁਣ ਕ੍ਰਾਸ ਬਰੀਡ ਵਾਲੇ ਐਵਾਕਾਡੋ ਆ, ਉਹਨਾਂ ਨੂੰ 4-5 ਸਾਲ ਬਾਅਦ ਵੀ ਆ ਜਾਂਦਾ। ਤੇ ਬੜਾ ਵਧੀਆ ਹੁਣ ਤੱਕ ਮਹਾਰਾਜ ਕਿਰਪਾ ਨਾਲ ਇਹ ਬਚਿਆ ਰਿਹਾ ਨਜ਼ਰ ਤੋਂ ਵੀ ਤੇ ਮੌਸਮ ਤੋਂ ਵੀ, ਕਿਉਂਕਿ ਬੜਾ ਇਹ ਨਾਜ਼ੁਕ ਜਿਹਾ ਬੂਟਾ ਆ, ਤੇਜ਼ ਹਨੇਰੀ ਦੇ ਅੱਗੇ ਇਹ ਸਾਥ ਛੱਡ ਦਿੰਦਾ। ਹੁਣ ਇਹਨੂੰ ਥੱਲੇ ਸਪੋਰਟਾਂ ਦਿਆਂਗੇ ਅਸਲ ਵਿੱਚ ਨਾ, ਖੜ੍ਹੇ ਕਰਕੇ।
ਜਾਂ ਗ੍ਰਿਲ ਬਣਵਾ।
ਹਾਂ, ਗ੍ਰਿਲ ਜਿਹੀ ਬਣਾ ਕੇ ਬਾਂਸ ਦੀ ਕਰਦੇ ਆ। ਆਹ ਲਾਗੇ ਆ ਹੈਗਾ ਆ ਗੁੜਮਾਰ ਦਾ, ਇਹ ਵੀ ਪੂਰਾ, ਇਹ ਵੀ ਹੁਣ ਛਾਂਗਣ ਵਾਲਾ ਵਾ। ਤੇ ਸਾਰੀ ਆ ਆਰਗੈਨਿਕ ਬਗੀਚੀ ਆ। ਸੇ ਦਾ ਬੂਟਾ ਵੀ ਜਿਹੜਾ ਆ, ਤਕਰੀਬਨ ਸਾਰੇ ਬੂਟੇ ਉਹਦੇ ਆ ਸਿੰਘ ਐਗਰੋ ਨਰਸਰੀ ਦੇ ਹੀ ਆ, ਤੇ ਇਹ ਵੀ ਬੜਾ ਸੋਹਣਾ ਆ। ਤੇ ਮੈਂ ਹੈਰਾਨ ਆ ਵੀ ਇੰਨੀ ਠੰਡ ਆ ਤੇ ਇਹਨੇ ਅਜੇ ਹਾਈਬਰਨੇਟ ਨਹੀਂ ਕੀਤਾ, ਮਤਲਬ ਉਹਦੇ 'ਚ ਨਹੀਂ ਗਿਆ, ਪਰ ਹੁਣ ਤੇ ਇਹਦਾ ਦੁਬਾਰਾ ਪੁੰਗਰਨ ਦਾ ਸਮਾਂ ਆ ਗਿਆ ਹੁਣ ਅੱਗੋਂ। ਤੇ ਅਮਰੂਦ ਵੀ ਸਹੀ ਆ, ਉਹ ਛੋਟੇ ਜਿਹੇ ਨੂੰ ਉਧਰ ਵੀ ਫਲ ਲੱਗਾ ਹੋਇਆ ਅਮਰੂਦ ਨੂੰ ਵੀ। ਇਹ ਅੱਜ ਕੱਲ੍ਹ ਦੀ ਮਾਡਰਨ ਬਾਗਬਾਨੀ ਆ। ਤੇ ਪਰ ਦੂਜੀ ਗੱਲ ਇਹ ਆ ਵੀ ਸਾਂਭ ਸੰਭਾਲ ਸ਼ੌਂਕ ਵੀ ਹੋਣਾ ਚਾਹੀਦਾ ਆ। ਮਿਹਨਤ ਬੜੀ ਗੁਰਬਖਸ਼ ਨੇ ਇਹ ਸਾਰੇ ਤੇ ਕੀਤੀ ਆ। ਤੇ ਇਹ ਹੈਗਾ ਆ
ਅੰਜੀਰ।
ਅੰਜੀਰ, ਇਹ ਕਿਹੜੀ ਅੰਜੀਰ ਦੀ ਵੈਰਾਈਟੀ ਆ, ਇਹ ਵੀ ਮੈਨੂੰ ਚੇਤਾ ਭੁੱਲ ਗਿਆ। ਤੇ ਇਹ ਵੀ ਆਈ ਆ। ਆਹ ਪੁਰਾਣਾ ਕਿੰਨੂ ਆ, ਪਰ ਅੱਗੇ ਅੱਗੇ ਆ ਸਾਰੇ ਤਕਰੀਬਨ ਨਾ ਬੜੇ ਸੋਹਣੇ ਬੂਟੇ ਸੋਹਣੀ ਦਿੱਖ 'ਚ ਨੇ। ਆ ਸਾਰਾ ਆਰਗੈਨਿਕ ਹੈ ਜੋ ਪਾਲਕ, ਧਨੀਆ, ਮਟਰ, ਮੇਥੀ, ਪਰਾਂ ਚੁਕੰਦਰ। ਤੇ ਆਹ ਲੀਚੀ ਨੇ ਬੜੀ ਸੋਹਣੀ ਸ਼ੇਪ ਲਈ ਆ। ਇਹ ਵਿੱਚੋਂ ਇੱਕ ਵਾਰੀ ਟੁੱਟ ਗਈ ਸੀ, ਪਰ ਇਹਨੇ ਕਰ ਲਿਆ ਇਹਨੂੰ ਸੂਤਰ, ਤੇ ਨਹੀਂ ਤੇ ਇਹਦਾ ਹਾਲ ਵੀ ਉਹ ਉਹਦੇ ਵਰਗਾ ਹੋਣਾ ਸੀ, ਐਸ ਲੀਚੀ ਵਰਗਾ। ਪਰ ਚਲੋ ਉਹਦਾ ਵੀ ਡਾਹਣਾ ਟੁੱਟਿਆ, ਉਹਨੂੰ ਵੀ ਸ਼ੇਪ 'ਚ ਲਿਆਂਦਾ ਵਾ। ਸੋ ਅੱਜ ਕੱਲ੍ਹ ਬੂਟਿਆਂ ਨੂੰ ਸ਼ੇਪ 'ਚ ਲਿਆਉਣਾ ਪੈਂਦਾ ਆ। ਇਹਨਾਂ ਦਾ ਹੁਣ ਸੀਜ਼ਨ ਓਵਰ ਆ ਜਿਹੜੇ ਲੱਗਣੇ ਸੀ ਕਿੰਨੂ, ਇਹਦੀ ਹੁਣ ਛਾਂਗਾ ਛੰਗਾਈ ਹੋਊਗੀ ਆ ਸਾਰੀ। ਤੇ ਆਹ ਸਾਰੇ ਗੋਂਗਲੂ, ਗੰਢੇ, ਲਸਣ, ਐਵਰੀਥਿੰਗ।
ਸਟ੍ਰਾਬੇਰੀ।
ਤੇ ਮੇਨ ਜਿਹੜੇ ਸਟ੍ਰਾਬੇਰੀ ਦੇ ਹੀ ਮੈਂ ਵੇਖਣ ਆਇਆ ਸੀਗਾ। ਸਟ੍ਰਾਬੇਰੀ ਦੇ ਬੂਟੇ ਦਿੱਤੇ ਸੀਗੇ ਹਰਮਨ ਨੇ ਤੇ ਗੁਰਬਖਸ਼ ਨੇ ਲਾਏ ਆ ਤੇ ਚੱਲ ਤਾਂ ਪਏ ਆ। ਥੋੜ੍ਹੀ ਜਿਹੀ ਮੁਰਗੀ ਕੰਪੋਸਟ ਪਾ ਇਹਨੂੰ, ਹੈ ਨਾ?
ਪਾਈ ਆ, ਬਹੁਤ ਸਲੋ ਚੱਲਦਾ ਏ।
ਗੁੱਡ, ਗੁੱਡ। ਤੇ ਆਹ ਸਾਰੇ ਆਹ ਆਲੂ ਘਰ ਵਾਸਤੇ, ਉਹ ਬੈਂਗਣਾਂ ਦਾ ਉੱਧਰ, ਆਹ ਫਾਲਸੇ ਹੀ ਇਹ ਛਾਂਗ ਦਿੱਤੇ ਗਏ ਆ, ਇਹ ਫੇਰ ਵਾਧੂ ਹੋ ਜਾਣੇ ਆ। ਤੇ ਉਹ ਗੱਬੂ ਗੋਸ਼ਾ, ਨਾਖ ਤੇ ਚੀਕੂ ਤੇ ਉਹ ਆਲੂ ਬੁਖਾਰਾ ਵੀ ਆ। ਨਿੱਕਾ ਉਹਨੂੰ ਪਿਆ ਨਾ ਲੂਚੇ ਨੂੰ ਛੋਟਾ। ਇੱਧਰ ਵੇਖੋ ਫੇਰ। ਆਹ ਆ ਅਸਲ 'ਚ ਆਜ਼ਾਦੀ, ਆਹ ਆ ਆਪਣੀ ਮਰਜ਼ੀ ਨਾਲ ਟੌਰ ਦੀ ਜ਼ਿੰਦਗੀ ਜੀਣ ਦਾ ਆਹ ਜੇ ਸਿਸਟਮ। ਵੇਖੋ ਕਿਤੇ, ਇਹਨੂੰ ਕਹਿੰਦੇ ਆ ਨਾ ਸਾਡੇ ਦੁੰਬ ਚੜ੍ਹੇ ਪਏ ਧਨੀਏ ਦੇ। ਦੇਖ ਅੰਬ ਕਿੰਨੀ ਪਿਆਰੀ ਇਹਨੇ ਗਰੋਥ ਕੀਤੀ ਆ, ਪਾਲਕ ਆ, ਧਨੀਆ ਆ, ਪਰਾਂ ਮੇਥੀ ਵੇਖੋ, ਲੋੜ ਤੋਂ ਵੀ ਚਾਰ ਪੰਜ ਟੱਬਰ ਲਈ ਵੀ ਜਾਣ ਤਾਂ ਵੀ ਕੋਈ ਗੱਲ ਨਹੀਂ ਆ। ਮੂਲੀਆਂ, ਸ਼ਲਗਮ, ਐਵਰੀਥਿੰਗ। ਤੇ ਉਹ ਪਰਾਂ 31 ਅਕਤੂਬਰ ਦੀ ਬੀਜੀ 826 ਕਣਕ ਆ, ਬਹੁਤ ਸੋਹਣੀ ਗਰੋਥ ਆ। ਅੱਜ ਤੱਕ ਇੱਕ ਹੀ ਇਹਨੂੰ ਪਾਣੀ ਲੱਗਾ ਆ ਤੇ ਇੱਕ ਪਾਣੀ ਨਾਲ ਹੀ ਜਿਹੜੇ ਦੋ ਬੈਗ ਯੂਰੀਏ ਦੇ ਜਿੰਨੀ ਡੋਜ਼ ਸੀ ਸਾਰੀ ਕੰਪਲੀਟ ਕਰ ਦਿੱਤੀ ਗਈ ਆ। ਪਾਣੀ ਲਾਉਣ ਦਾ ਕੋਈ ਚੱਕਰ ਨਹੀਂ ਗਾ। ਆਹ ਦੇਖੋ, ਆਹ ਗੁਆਂਢੀਆਂ ਦਾ ਪਾਣੀ ਜਾ ਰਿਹਾ ਉਹ ਪਛੇਤੀ ਕਣਕ ਨੂੰ, ਮਟਰਾਂ ਵਾਲੀ ਨੂੰ, ਤੇ ਕਿੰਨਾ ਠੋਕ ਕੇ ਭਰ ਕੇ ਪਾਣੀ ਲਾ ਰਿਹਾ। ਇੰਨੀ ਫਲੱਡਿੰਗ ਵੀ ਜਿਹੜੀ ਆ ਨਾ ਪਾਣੀ, ਝੱਟ ਹੀ ਜ਼ਮੀਨ ਜਿਹੜੀ ਆ ਚੀਕਣੀ ਲੌਕ ਹੋ ਜਾਂਦੀ ਆ ਤੇ ਜੜ੍ਹ ਨੂੰ ਰੌਸ਼ਨੀ ਤੇ ਹਵਾ ਜਾਣੀ ਬੰਦ ਹੋ ਜਾਂਦੀ। ਸੋ ਇਹ ਸਾਰੀਆਂ ਚੀਜ਼ਾਂ ਇਹ ਵੇਖਣੀਆਂ ਪੈਂਦੀਆਂ। ਉਹ ਬਰਸੀਮ ਦੇ ਵਿੱਚ ਸਰ੍ਹੋਂ ਨੇ ਸਾਰਾ ਕੁਛ। ਤੇ ਅੱਜ ਮਾੜਾ ਮਾੜਾ ਲਓ ਆ ਗੱਲ ਕਰਦਿਆਂ ਕਰਦਿਆਂ ਥੋੜ੍ਹੀ ਜਿਹੀ ਧੁੱਪ ਚੜ੍ਹੀ ਆ, ਹਾਲਾਂਕਿ ਠੰਡੀ ਹਵਾ ਚੱਲ ਰਹੀ ਆ। ਟੈਂਪਰੇਚਰ ਰਾਤ ਦਾ 4 ਡਿਗਰੀ ਤੇ ਦਿਨ ਦਾ 12-13। ਤੋ ਅੱਜ 10 ਆ, ਅਜੇ ਲੋਹੜੀ ਤੱਕ। ਔਰ ਇਸ ਵਾਰ ਅਗਸਤ 2025 ਤੋਂ ਲੈ ਕੇ ਤੇ ਹੁਣ ਤੱਕ ਜਨਵਰੀ 26 ਤੱਕ ਕੋਈ ਬਾਰਿਸ਼ ਨਹੀਂ ਹੋਈ ਭਰਵੀਂ। ਪਹਿਲੀ ਜਨਵਰੀ ਨੂੰ ਥੋੜ੍ਹੀ ਜਿਹੀ ਹੋਈ ਸੀ। ਤੇ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਆ। ਉਹ ਮਲਚਿੰਗ ਦਾ ਪ੍ਰਬੰਧ ਵੀ ਰੱਖਿਆ ਨਾਲੋਂ ਨਾਲ ਗੁਰਬਖਸ਼ ਸਿੰਘ ਨੇ ਕਰਕੇ। ਆਹ ਪਰਲਾ ਹਿੱਸਾ ਸਾਰਾ ਜਿਹੜਾ ਇਹ ਟੋਟਲੀ ਆਰਗੈਨਿਕ ਆ। ਇਹ ਆਪਣੇ ਜੋ ਗਾਈਆਂ ਦੇ ਪੱਠੇ ਹੋਏ, ਉਹ ਪਰਲੀ ਜਿਹੜੀ ਕਣਕ ਆ, ਬਾਸਮਤੀ ਆ, ਸਭ। ਇੱਧਰ ਤਕਰੀਬਨ ਹਰ ਇੱਕ ਹਰਬਲ ਬੂਟਾ ਸਾਰਾ ਹੈਗਾ ਆ, ਨਿੰਮ ਤੇ ਸੁਹੰਜਣਾ, ਅਰਜਨ, ਆਹ ਵੀ ਅਰਜਨ ਹੀ ਆ। ਆਹ ਧੁੱਪ ਨੂੰ ਇੰਜੋਏ ਕਰ ਰਹੀਆਂ ਹੁਣ ਗਾਵਾਂ। ਤੇ ਜਿਹੜੀ ਸਭ ਤੋਂ ਵੱਡੀ ਚੀਜ਼ ਹੁੰਦੀ ਆ, ਆਹ ਆ, ਇਹਨੂੰ ਕਹਿੰਦੇ ਆ ਬਸ ਨਜ਼ਾਰਾ। ਘਰ ਦੀ ਸਾਗ, ਮੂਲੀ, ਮੇਥੀ, ਪਾਲਕ, ਧਨੀਆ, ਐਵਰੀਥਿੰਗ।
ਤੇ ਉਹ ਮਨੀ ਪਲਾਂਟ ਉਹ ਆਪੇ ਹੀ ਹੋਇਆ ਫਿਰਦਾ ਆ। ਤੇ ਇਹ ਹੈਗਾ ਖੁਰਾਕ ਦਾ ਮਨੀ ਪਲਾਂਟ। ਉਹਨੂੰ ਪਤਾ ਹੈ ਇਹ ਭੋਜਨ ਸੁਰੱਖਿਆ ਦੇ ਮਾਮਲੇ ਦੇ ਵਿੱਚ ਬੰਦੇ ਅਮੀਰ ਨੇ, ਤੇ ਚਲੋ ਜੀ ਉਹਨਾਂ ਹੀ ਮਨੀ ਪਲਾਂਟ ਤਾਂ ਨੂੰ ਚੜ੍ਹੀ ਤੁਰਿਆ ਜਾਂਦਾ। ਆ ਸਾਹੀਵਾਲ ਹੀ ਭੋਡੋ ਬੈਠੀ ਆ। ਤੇ ਆਹ ਦੇਖੋ, ਐਤਕਾਂ ਕੋਰਾ ਅਜੇ ਨਹੀਂ ਸ਼ੁਰੂ ਹੋਇਆ ਤੇ ਨਿੰਮ ਦੇ ਪੱਤੇ ਅਜੇ ਤੱਕ ਹੈਗੇ ਆ, ਝਾੜੇ ਨਹੀਂ ਗਏ ਨੇ। ਆਹ ਨਿੰਮਾ ਆ, ਇਹ ਕਰੋਨਾ ਦੇ ਵਿੱਚ ਮੇਰੇ ਖਿਆਲ ਪੰਜਾਂ ਪਿੰਡਾਂ ਦੇ ਲੋਕਾਂ ਨੇ ਇੱਥੋਂ ਹੀ ਪੱਤੇ ਖੜੇ। ਸੋ ਜਿਹਦੇ ਕੋਲ ਪੈਲੀ ਹੈਗੀ ਆ, ਮਿੱਟੀ ਹੈਗੀ ਆ ਨਾ, ਥੋੜ੍ਹਾ ਜਿਹਾ ਯਤਨ ਕਰੋ ਤੇ ਮਾਣ ਕਰੋ ਬਸ। ਇਹੋ ਹੀ ਸਭ ਤੋਂ ਵੱਡਾ ਕਿਲ੍ਹਾ ਤੇ ਮੋਰਚਾ ਵਾ ਜਿਹੜਾ ਤੁਹਾਨੂੰ ਨਜ਼ਾਰੇ ਦਵਾ ਸਕਦਾ। ਲਓ ਜੀ ਸਾਰਾ ਗੁਲਾਬ ਚਲੋ।